ਤੁਹਾਡਾ ਅਮਰੀਕ। ਅੱਜ ਪਹੁੰਚੇ ਹਾਂ ਬਿਦਰ, ਗੁਰੂ ਨਾਨਕ ਦੇਵ ਜੀ ਚਰਨ ਛੋਹ ਪ੍ਰਾਪਤ ਧਰਤੀ ਤੇ। ਅਸੀਂ ਸਾਨੂੰ ਜਾਣ ਦਾ ਮੌਕਾ ਮਿਲਿਆ। ਹੈਦਰਾਬਾਦ ਤੋਂ ਅਸੀਂ ਬਿਦਰ ਗਏ ਹਾਂ, ਤਕਰੀਬਨ ਦੋ ਸੌ ਦੇ ਕਿਲੋਮੀਟਰ ਦੇ ਕਰੀਬ ਅਸੀਂ ਗਏ। ਤੇ ਆਹ ਦਰ ਮੇਨ ਗੇਟ ਆ, ਐਂਟਰੀ ਕਰਦੇ ਹਾਂ ਤੇ ਸਾਹਮਣੇ ਬਿਲਕੁਲ ਆਪਣੇ ਦਰਸ਼ਨੀ ਡਿਉਢੀ। ਦਰਸ਼ਨੀ ਡਿਉਢੀ ਦੇ ਅੰਦਰ ਹੋਣ ਸਾਰ ਹੀ ਸਾਢੇ ਪੰਜ ਸੌ ਸਾਲਾਂ ਦਾ ਲੋਗੋ ਬਣਾਇਆ ਉਹਨਾਂ ਨੇ ਤੇ ਦੋ ਹਜ਼ਾਰ ਉੱਨੀ ਦੇ ਵਿੱਚ। ਤੇ ਸਾਹਮਣੇ ਉਹਨਾਂ ਦੀ ਯਾਦ ਦੇ ਵਿੱਚ ਖੰਡਾ ਤੇ ਪਾਵਨ ਸਰੋਵਰ, ਜਲਕੁੰਡ ਦੇ ਵਿੱਚੋਂ ਪਾਣੀ ਚੱਲ ਕੇ ਇੱਥੇ ਪਹੁੰਚਦਾ ਵਾ, ਤੇ ਜਿਹਨੂੰ ਆਪਾਂ ਜਲ ਵੀ ਕਹਿ ਦਿੰਦੇ ਹਾਂ ਤੇ ਪਾਣੀ, ਵਾਟਰ ਕੁਛ ਵੀ ਕਹਿ ਸਕਦੇ ਹਾਂ। ਤੇ ਅਸੀਂ ਇੱਥੇ ਪੂਰੇ ਦੇ ਪੂਰੇ ਪਰਿਵਾਰ ਨੇ ਇਸ਼ਨਾਨ ਕੀਤਾ ਤੇ ਤੁਹਾਨੂੰ ਬਿਲਡਿੰਗ ਦਿਖਾ ਰਹੇ ਹਾਂ। ਬਹੁਤ ਹੀ ਸੋਹਣੀ ਬਿਲਡਿੰਗ ਬਣੀ ਆ ਸਰੋਵਰ ਦੇ ਚਾਰ ਚੁਫੇਰੇ। ਤੇ ਜਿਵੇਂ ਵੀ ਜਿਵੇਂ ਅਸੀਂ ਇਸ਼ਨਾਨ ਕਰਕੇ ਚਾਰ ਚੁਫੇਰੇ ਤੁਹਾਨੂੰ ਵਿਊ ਦਿਖਾ ਰਹੇ ਹਾਂ। ਪਹਿਲੀ ਵਾਰ ਆਪਣੇ ਬੱਚਿਆਂ ਨੂੰ ਮੈਂ ਨਾਲ ਲੈ ਕੇ ਆਇਆ, ਵੈਸੇ ਮੈਂ ਦੂਜੀ ਵਾਰ ਆਇਆ ਵਾਂ, ਆਪਣੇ ਬੱਚਿਆਂ ਨੂੰ ਪਹਿਲੀ ਵਾਰ ਲੈ ਕੇ ਆਇਆ। ਇਸ਼ਨਾਨ ਕੀਤਾ, ਇਸ਼ਨਾਨ ਕਰਕੇ ਅਸੀਂ ਦਰਬਾਰ ਸਾਹਿਬ ਦੇ ਵਿੱਚ ਮਸਤਕ ਹੋਵਾਂਗੇ ਤੇ ਤੁਹਾਨੂੰ ਇਕੱਲੀ ਇਕੱਲੀ ਚੀਜ਼ ਇੱਥੋਂ ਦੀ ਜੋ ਅਸੀਂ ਆਪ ਅੱਖੀਂ ਦੇਖੀ ਤੇ ਤੁਹਾਨੂੰ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਚਲੋ ਅਸੀਂ ਤਾਂ ਨਿਹਾਲ ਹੋਏ ਹਾਂ ਤੇ ਤੁਸੀਂ ਵੀ ਦੇਖ ਕੇ ਨਿਹਾਲ ਹੋਇਓ। ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਵੀ ਕਿਸੇ ਟਾਈਮ ਇੱਥੇ ਆਓ। ਤੇ ਅਸੀਂ ਕਾਊਂਟਰ ਤੋਂ ਕੜਾਹ ਪ੍ਰਸ਼ਾਦ ਦੀ ਦੇਗ, ਜੋ ਸਾਡੀ ਆਸਥਾ ਵਾ, ਅਸੀਂ ਦਰਬਾਰ ਸਾਹਿਬ ਦਾ ਕੜਾਹ ਪ੍ਰਸ਼ਾਦ ਦੀ ਦੇਗ ਜੋ ਪ੍ਰਵਾਨ ਹੁੰਦੀ ਆ, ਹਰ ਇੱਕ ਗੁਰਸਿੱਖ ਜੋ ਅਮੀਰ ਆ ਚਾਹੇ ਗਰੀਬ, ਚਾਹੇ ਜਿੰਨੇ ਵੀ ਉਹਨਾਂ ਦੀ ਸ਼ਰਧਾ ਵਾ, ਪੰਜ ਦਸ ਪੰਜ ਜਿੰਨਾ ਵੀ ਹੋ ਸਕਦਾ ਵਾ, ਉਹ ਆਪਦੀ ਸ਼ਰਧਾ ਮੁਤਾਬਕ ਦੇ ਕੜਾਹ ਪ੍ਰਸ਼ਾਦ ਦੀ ਦੇਗ ਲੈਂਦੇ ਆ। ਤੇ ਇੱਥੋਂ ਅਸੀਂ ਲਵਾਂਗੇ ਪ੍ਰਸ਼ਾਦ। ਪ੍ਰਸ਼ਾਦ ਲੈ ਕੇ ਅਸੀਂ ਜਾਵਾਂਗੇ ਦਰਬਾਰ ਸਾਹਿਬ। ਸਾਹਮਣੇ ਬਹੁਤ ਸੋਹਣੀ ਬਿਲਡਿੰਗ ਬਣੀ ਵੀ ਹੈ ਉੱਚੇ ਸਥਾਨ ਤੇ। ਤੇ ਅਸੀਂ ਪਹਿਲਾਂ ਦਰਬਾਰ ਸਾਹਿਬ ਉੱਪਰ ਮੱਥਾ ਟੇਕਾਂਗੇ। ਬਹੁਤ ਸੋਹਣੀਆਂ ਪੌੜੀਆਂ ਬਣੀਆਂ ਵਾ, ਉਚਾਈ ਤੇ ਇਹ ਗੁਰਦੁਆਰਾ ਸੁਸ਼ੋਭਿਤ ਆ। ਵੈਸੇ ਇਹ ਬਹੁਤ ਡੂੰਘਾਈ ਦੇ ਵਿੱਚ, ਤਕਰੀਬਨ ਪੰਜ ਸੱਤ ਸੌ ਸੱਤ ਸੌ ਫੁੱਟ ਦੇ ਡੂੰਘਾ ਵਾ ਇਹ, ਕਿਉਂਕਿ ਇੱਕ ਸਾਈਡ ਤੇ ਪਹਾੜੀਆਂ ਵਾ ਤੇ ਦੂਸਰੇ ਪਾਸੇ ਇਹ ਡੂੰਘਾਈ ਆ। ਤੇ ਇੱਥੇ ਪਾਣੀ ਦੀ ਬੜੀ ਕਿੱਲਤ ਸੀ। ਗੁਰੂ ਨਾਨਕ ਦੇਵ ਜੀ ਦੇ ਇੱਥੇ ਆਉਣ ਦਾ ਮਕਸਦ ਸੀ ਜਿਹੜਾ ਵੈਸੇ ਤਾਂ ਲੋਕਾਈ ਨੂੰ ਸੇਧ ਦੇਣਾ ਸੀ, ਪਰ ਜਦੋਂ ਲੋਕਾਈ ਮਤਲਬ ਉੱਥੋਂ ਦੇ ਦੁਨੀਆ ਨੇੜਲੇ ਪਿੰਡਾਂ ਦੇ ਰਾਜੇ ਅਤੇ ਕੁਛ ਕੁ ਪਹੁੰਚੇ ਹੋਏ ਸ਼ਖਸੀਅਤਾਂ ਉੱਥੇ ਮਿਲੀਆਂ, ਉਹਨਾਂ ਨੇ ਕਿਹਾ ਕਿ ਅਸੀਂ ਮਹਾਰਾਜ ਵੀ ਬਹੁਤ ਜ਼ਿਆਦਾ ਔਖੇ ਹਾਂ, ਸਾਨੂੰ ਤਕਰੀਬਨ ਸੌ ਡੇਢ ਸੌ ਫੁੱਟ ਡੂੰਘਾ ਟੋਆ ਪੱਟ ਕੇ ਪਾਣੀ ਮਿਲਦਾ, ਕੋਈ ਸਾਡੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਅਤੇ ਉਹਨਾਂ ਨੇ ਵੈਸੇ ਤਾਂ ਉਹ ਬਹੁਤ ਅਕਾਲ ਪੁਰਖ ਦੀ ਜੋਤ ਸੀ, ਪਰ ਇੰਟੈਲੀਜੈਂਟ ਵੀ ਬਹੁਤ ਸੀਗੇ। ਇੰਟੈਲੀਜੈਂਟ ਕਹਿਣ ਦਾ ਮਤਲਬ ਬਈ ਉਹਨਾਂ ਨੇ ਦੁਨੀਆ ਘੁੰਮੀ ਸੀ ਅਤੇ ਦੁਨੀਆ ਘੁੰਮ ਕੇ ਰੰਗ ਬਰੰਗੀ ਦੁਨੀਆ ਦੇਖੀ ਅਤੇ ਉਹਨਾਂ ਨੇ ਦੇਖਿਆ ਵੀ ਕਿੱਥੇ ਪਾਣੀ ਨਿਕਲ ਸਕਦਾ ਵਾ, ਕਿੱਥੇ ਨਹੀਂ। ਉਹਨਾਂ ਦਾ ਅਕਾਲ ਪੁਰਖ ਦੇ ਨਾਲ ਉਹਨਾਂ ਦਾ ਲਿੰਕ ਜੋ ਆਪਾਂ ਅਸੀਂ ਕਹਿੰਦੇ ਹਾਂ ਵੀ ਅਕਾਲ ਪੁਰਖ ਦੀ ਜੋਤ ਸੀ ਉਹ, ਜਿਸ ਨੇ ਦੁਨੀਆ ਸਾਜੀ, ਉਹ ਧਰਤੀ 'ਤੇ ਆਇਆ ਅਤੇ ਉਹਨਾਂ ਨੂੰ ਪਤਾ ਸੀ ਵੀ ਕਿੱਥੇ ਪਾਣੀ ਮਿਲ ਸਕਦਾ। ਅਤੇ ਇੱਥੋਂ ਦੇ ਜਿੰਨੇ ਵੀ ਮਤਲਬ ਨੇੜਲੇ ਰਾਜੇ, ਛੋਟੀਆਂ ਰਿਆਸਤਾਂ ਦੇ ਰਾਜੇ ਸੀਗੇ, ਉਹਨਾਂ ਨੂੰ ਇੱਥੋਂ ਪਾਣੀ ਦਾ ਚਸ਼ਮਾ, ਮਤਲਬ ਚਲੋ ਆਪਾਂ ਪੈਰ ਕਹਿ ਕੇ ਲਾ ਕੇ ਕਹਿ ਸਕਦੇ ਹਾਂ, ਪੈਰ ਦੇ ਨਾਲ ਉਹਨਾਂ ਨੇ ਪੈਰ ਦਾ ਪੰਜਾ ਲਾਇਆ ਅਤੇ ਪਾਣੀ ਦਾ ਚਸ਼ਮਾ ਉੱਥੋਂ ਵਹਿ ਤੁਰਿਆ ਅਤੇ ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ। ਅਤੇ ਤੁਹਾਨੂੰ ਮੈਂ ਅੰਦਰ ਦਰਬਾਰ ਸਾਹਿਬ ਦੀ ਵੀ ਦਰਸ਼ਨ ਕਰਵਾਉਣਾ ਵਾ। ਵੈਸੇ ਸ਼ਾਇਦ ਅੰਦਰ ਫੋਟੋਗ੍ਰਾਫੀ ਨਹੀਂ ਹੋ ਸਕਦੀ। ਸਾਹਮਣੇ ਗੁਰਦੁਆਰਾ ਨਾਨਕ ਝੀਰਾ ਬਿਦਰ ਤੇ ਐਂਟਰੀ ਪਰਮਾਤਮਾ ਸਾਹਮਣੇ ਦਰਬਾਰ ਤੇ ਮੱਥਾ ਟੇਕਿਆ ਤੇ ਤੁਹਾਨੂੰ ਇੱਥੋਂ ਦੀ ਨੱਕਾਸ਼ੀ ਦਿਖਾ ਦਿੰਦੇ ਹਾਂ। ਬਹੁਤ ਸੋਹਣੀ ਨੱਕਾਸ਼ੀ ਕੀਤੀ ਆ ਤੇ ਆਪ ਵੀ ਮੈਂ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਬਹੁਤ ਸੋਹਣੀ ਅੰਦਰੋਂ ਬਿਲਡਿੰਗ ਬਣੀ ਆ। ਪਹਿਲਾਂ ਮੈਂ ਆਖਿਆ ਵੀ ਸ਼ਾਇਦ ਇੱਥੇ ਫੋਟੋਗ੍ਰਾਫੀ ਮਨਾਹੀ ਆ, ਪਰ ਇੱਥੋਂ ਮੈਂ ਬੈਕ ਬੈਠ ਕੇ, ਮਗਰਲੇ ਪਾਸੇ ਬੈਠ ਕੇ ਬਣਾਈ, ਪਰ ਕਿਸੇ ਨੇ ਵੀ ਇੱਥੇ ਰੋਕਿਆ ਨਹੀਂ ਗਾ ਅਤੇ ਬਹੁਤ ਚੰਗਾ ਲੱਗਿਆ। ਨਹੀਂ ਤਾਂ ਜਿੱਥੇ ਵੀ ਅਸੀਂ ਜਾਂਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਲਈ, ਤਾਂ ਸਾਨੂੰ ਸੈਲਫੀਆਂ ਬਗੈਰ ਲੈਣ ਤੋਂ ਰੋਕ ਦਿੱਤਾ ਜਾਂਦਾ, ਪਰ ਸੈਲਫੀ ਤਾਂ ਨਹੀਂ ਲੈਣੀ ਚਾਹੀਦੀ, ਫਰੰਟ ਤੋਂ ਸਾਨੂੰ ਬਣਾ ਲੈਣੀ ਚਾਹੀਦੀ ਹੈ ਮੂਵੀ। ਅਤੇ ਬਹੁਤ ਸੋਹਣਾ ਗੋਲਡ ਦੇ ਵਿੱਚ ਮੰਨ ਲਓ ਵੀ ਸਾਹਮਣੇ ਪਾਲਕੀ ਸ਼ੋਭਤ ਆ ਅਤੇ ਇੱਥੋਂ ਦੇ ਜਿਹੜੇ ਮਤਲਬ ਲੋਕ ਹਿੰਦੂ ਤਬਕਾ ਜੋ ਮੁਸਲਮ ਸਭ ਹੀ ਇੱਥੇ ਮਿਲਦੇ ਆ ਅਤੇ ਚਾਂਦੀ ਦੇ ਦਰਵਾਜ਼ੇ ਸੈੱਟ ਕੀਤੇ ਹੋਏ ਆ ਇੱਥੇ, ਚਾਂਦੀ ਦੇ ਵਰਕ ਲੱਗੇ ਹੋਏ ਆ।
ਤੇ ਇੱਥੇ ਆਪਣੇ ਪੰਜਾਬੀ ਬਹੁਤ ਘੱਟ ਤੇ ਇੱਥੋਂ ਦੇ ਲੋਕ ਕੰਨੜ ਤੇ ਮਹਾਰਾਸ਼ਟਰਨ ਤੇ ਤੇਲੰਗਾਨਾ ਤੇ ਆਂਧਰਾ ਦੇ ਬਹੁਤ ਲੋਕ ਆਉਂਦੇ ਆ। ਬਹੁਤ ਸੋਹਣੀ ਅੰਦਰ ਦਰਬਾਰ ਸਾਹਿਬ ਦੇ ਵਿੱਚ ਨਿੱਕਾਸ਼ੀ ਕੀਤੀ ਹੋਈ ਆ, ਜੋ ਦੇਖਣੇ ਹੀ ਬਾ ਕਮਾਲ ਆ, ਬਾ ਕਮਾਲ ਆ। ਬਾਕੀ ਅਕਾਲ ਪੁਰਖ ਦੇ ਘਰ ਕਿਸੇ ਚੀਜ਼ ਦੇ ਘਾਟ ਨਹੀਂ। ਥੱਲੇ ਬਹੁਤ ਸੋਹਣਾ ਗਲੀਚੇ ਵਿਛੇ ਹੋਏ ਆ, ਪੱਖੇ ਚੱਲਦੇ ਆ ਇੱਥੇ। ਗਰਮੀ ਮਹਿਸੂਸ ਨਹੀਂ ਹੈਗੀ, ਪਰ ਫਿਰ ਵੀ ਰਸ ਭੰਨੇ ਕੀਰਤਨ ਚੱਲ ਰਿਹਾ ਸੀਗਾ ਤੇ ਅਸੀਂ ਕੁਛ ਕੁ ਟਾਈਮ ਆਨੰਦ ਮਾਣਿਆ। ਤੇ ਆਹ ਬਿਲਕੁਲ ਸਾਹਮਣੇ ਦਰਬਾਰ ਸਾਹਿਬ ਦੇ ਵਿੱਚ ਪਾਲਕੀ ਸੁਸ਼ੋਭਿਤ ਆ। ਬਹੁਤ ਹੀ ਸੋਹਣਾ ਵਿਊ ਆ। ਜਿੰਨਾ ਕੁ ਸਾਥੋਂ ਹੋ ਸਕਿਆ ਓਨਾ ਅਸੀਂ ਇਹਨੂੰ ਸ਼ੂਟ ਕੀਤਾ, ਕਿਉਂਕਿ ਅਕਾਲ ਪੁਰਖ ਨੂੰ ਅਸੀਂ ਦਿਲੋਂ ਮੰਨਦੇ ਹਾਂ, ਜਿਸ ਨੇ ਦੁਨੀਆ ਸਾਜੀ ਆ। ਤੇ ਗੁਰੂ ਨਾਨਕ ਦੇਵ ਜੀ ਇੱਕ ਮਹਾਨ ਲੁਕਾਈ ਸੀ, ਜਿਸ ਨੇ ਸਾਨੂੰ ਬਹੁਤ ਜ਼ਿਆਦਾ ਮਤਲਬ ਅੰਧ ਵਿਸ਼ਵਾਸਾਂ ਤੋਂ ਪ੍ਰੇਰਿਤ ਹੋ ਕੇ ਮਤਲਬ ਅੰਧ ਵਿਸ਼ਵਾਸ ਤੋਂ ਕੱਢਿਆ ਤੇ ਜੋ ਕੁਛ ਅਕਾਲ ਪੁਰਖ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ, ਉਹ ਸਾਡੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਕੀਤੀ ਉਹਨਾਂ ਦੀ। ਤੇ ਇਕੱਲੇ ਇਕੱਲੇ ਸ਼ਬਦ ਜੋ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂਵਾਕ ਆ ਜਿਹੜੇ ਅਸੀਂ ਆਮ ਹੀ ਸੁਣਦੇ ਹਾਂ ਤੇ ਮਨ ਨੂੰ ਸਕੂਨ ਮਿਲਦਾ। ਤੇ ਇੱਧਰ ਬਿਲਡਿੰਗ ਬਣੀ ਹੋਈ ਹੈ ਲੰਗਰ ਹਾਲ ਦੀ, ਤੁਹਾਨੂੰ ਸਾਈਡ ਤੋਂ ਵੀ ਦਿਖਾਉਣੇ ਆ ਬਾਹਰਲੇ ਦ੍ਰਿਸ਼। ਤੇ ਇੱਕ ਦਰਬਾਰ ਸਾਹਿਬ ਇੱਧਰ ਬਣਿਆ ਹੋਇਆ ਵਾ। ਇਹ ਦਰਬਾਰ ਸਾਹਿਬ ਮਤਲਬ ਜਿਵੇਂ ਆਪਣਾ ਹਾਲ ਬਣਦਾ ਵਾ ਵੀ ਕੋਈ ਵੀ ਪ੍ਰੋਗਰਾਮ ਵੱਡੇ ਪੱਧਰ ਦਾ ਜਾਂ ਛੋਟੇ ਪੱਧਰ ਦਾ, ਉਹ ਇਸ ਹਾਲ ਦੇ ਵਿੱਚ ਹੁੰਦਾ ਵਾ। ਤੇ ਇੱਥੇ ਵੀ ਮਹਾਰਾਜ ਪ੍ਰਕਾਸ਼ ਤੇ ਇੱਥੇ ਕੋਈ ਵੀ ਛੋਟਾ ਮੋਟਾ ਪ੍ਰੋਗਰਾਮ ਆਪਾਂ ਕਰ ਸਕਦੇ ਹਾਂ ਤੇ ਬਹੁਤ ਹੀ ਵਧੀਆ। ਇੱਥੇ ਵੀ ਪਾਲਕੀ ਸ਼ੋਭਤ ਆ ਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ। ਦੋ ਥਾਵਾਂ ਤੇ ਹੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ ਇੱਥੇ, ਇੱਕ ਉੱਧਰ ਦਰਬਾਰ ਸਾਹਿਬ ਤੇ ਇੱਧਰ ਸਾਹਮਣੇ ਮੱਥਾ ਟੇਕਿਆ ਤੇ ਮਨ ਨੂੰ ਸਕੂਨ ਮਿਲਿਆ। ਗੁਰਸਿੱਖ ਇੱਥੇ ਜਿਨ੍ਹਾਂ ਦੀ ਡਿਊਟੀਆਂ ਵਾ, ਇਹ ਸਾਰਾ ਜਿੰਨਾ ਵੀ ਪ੍ਰਬੰਧ ਆ ਨਾਂਦੇੜ ਸੱਚਖੰਡ ਦਾ ਹੀ ਪ੍ਰਬੰਧ ਆ ਤੇ ਬਹੁਤ ਹੀ ਵਧੀਆ ਕੀਰਤਨੀਏ ਜਥੇ ਤੇ ਮਤਲਬ ਸਭ ਇੱਥੇ ਜਿਹੜੇ ਜਿਹੜੇ ਵੀ ਹਜ਼ੂਰ ਸਾਹਿਬ ਆਉਂਦੇ ਆ, ਉਹਨਾਂ ਨੂੰ ਨਾਨਕ ਝੀਰਾ ਬਿਦਰ ਜ਼ਰੂਰ ਜਾਣਾ ਚਾਹੀਦਾ ਵਾ। ਇਹ ਬਾਕੀ ਸਮਾਂ ਮਿਲਦਾ ਵਾ ਹਰ ਇੱਕ ਨੂੰ, ਚਾਹੇ ਕੋਈ ਛੋਟੀ ਉਮਰ ਦਾ ਚਾਹੇ ਕੋਈ ਵੱਡੀ ਉਮਰ ਦਾ, ਇਹਨਾਂ ਨੂੰ ਜ਼ਰੂਰ ਪਹੁੰਚਣਾ ਚਾਹੀਦਾ। ਇੱਥੇ ਨਕਸ਼ਾ ਬਣਿਆ ਵਾ ਗੁਰੂ ਨਾਨਕ ਦੇਵ ਜੀ ਨੇ ਜੋ ਮਾਰਚ ਕੀਤਾ, ਚਾਹੇ ਪੈਦਲ ਕੀਤਾ ਚਾਹੇ ਜਿਵੇਂ ਮਰਜ਼ੀ, ਪਰ ਜ਼ਿਆਦਾਤਰ ਉਸ ਟਾਈਮ ਮਹਾਰਾਜ ਨੇ ਪੈਦਲ ਮਾਰਚ ਹੀ ਕੀਤਾ। ਪੂਰਾ ਈਰਾਨ ਤੇ ਕਾਫੀ ਸਾਊਦੀ, ਮਤਲਬ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਵੀ ਗਏ। ਇੰਡੀਆ ਦੇ ਵਿੱਚ ਤਾਂ ਤਕਰੀਬਨ ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ। ਇੱਥੇ ਇਹ ਦੂਜੀ ਉਦਾਸੀ ਦੇ ਵਿੱਚ ਆਏ ਸੀਗੇ, ਸੁਲਤਾਨਪੁਰ ਲੋਧੀ ਤੋਂ ਜੋ ਉਹਨਾਂ ਨੇ ਕੀਤੀ ਸੀ। ਇੱਥੇ ਮੇਰਾ ਪਰਿਵਾਰ ਤੇ ਮੇਰੇ ਮਾਮਾ ਜੀ ਦਾ ਪਰਿਵਾਰ ਤੇ ਮੇਰੇ ਮਾਤਾ ਜੀ ਬੈਠੇ ਆ। ਸ਼ੁਕਰ ਆ ਪਰਮਾਤਮਾ ਦਾ ਵੀ ਮੈਂ ਇਹਨਾਂ ਨੂੰ ਇੱਥੇ ਦਰਸ਼ਨ ਕਰਾਏ। ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ। ਇਹ ਬਹੁਤ ਹੀ ਪਰੰਪਰਾ ਜਿਹੜੀ ਆਪਣੀ ਚੱਲਦੀ ਆਈ ਆ ਲੰਗਰ ਹਾਲ ਦੀ। ਇੱਥੋਂ ਬਾਹਰ ਨਿਕਲਣ ਸਾਰ ਹੀ ਲੰਗਰ ਹਾਲ ਵਿੱਚ ਚੱਲਾਂਗੇ। ਆਹ ਅੰਬ ਦੇ ਪੇੜ ਬਣੇ ਹੋਏ ਆ। ਅੰਬਾਂ ਦੇ ਪੇੜਾਂ ਨੂੰ ਕਹਿੰਦੇ ਵੀ ਫਲ ਬਹੁਤ ਲੱਗਿਆ ਸੀ ਐਤਕੀਂ, ਤੇ ਹੁਣ ਸਮਾਂ ਹੈ ਨਹੀਂ ਸੀਗਾ ਤੇ ਕਿਉਂਕਿ ਰੁੱਤ ਚਲੀ ਗਈ ਅੰਬਾਂ ਦੀ। ਵੈਸੇ ਅੰਬਾਂ ਦਾ ਦੇਸ਼ ਆ ਇਹ, ਅੰਬ ਬਹੁਤ ਜ਼ਿਆਦਾ ਹੁੰਦੇ ਆ, ਦੇਸੀ ਅੰਬ ਤੇ ਜਿਹੜੇ ਆਪਾਂ ਆਮ ਦੂਜੇ ਅੰਬ ਖਾਣ ਵਾਲੇ ਲੈਂਦੇ ਹਾਂ, ਉਹ ਵੀ ਇੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ। ਇਮਲੀਆਂ ਦੇ ਦਰਖਤ ਬਹੁਤ ਜ਼ਿਆਦਾ ਇੱਥੇ, ਕੇਲਾ ਬਹੁਤ ਜ਼ਿਆਦਾ ਆ। ਹੁਣ ਤੁਹਾਨੂੰ ਚੱਲ ਲੈ ਕੇ ਚੱਲਦਾ ਵਾਂ ਲੰਗਰ ਹਾਲ ਦੇ ਵਿੱਚ। ਇੱਥੇ ਕੋਈ ਵੀ ਕਮਿਊਨਿਟੀ ਦਾ ਬੰਦਾ ਆਵੇ, ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ। ਸਾਹਮਣੇ ਲੰਗਰ ਹਾਲ ਬਣਿਆ ਹੋਇਆ। ਲੰਗਰ ਹਾਲ ਦੇ ਵਿੱਚ ਬਹੁਤ ਸੋਹਣੀ ਤਸਵੀਰ ਗੁਰੂ ਨਾਨਕ ਦੇਵ ਜੀ ਤੇਰਾਂ ਤੇਰਾਂ ਤੋਲਣ ਦੀ, ਜੋ ਉਹਨਾਂ ਨੇ ਦੱਸਿਆ ਕਿਸੇ ਵੀ ਗਰੀਬ ਨੂੰ ਘੱਟ ਨਹੀਂ ਤੋਲਣਾ, ਪੂਰਾ ਤੋਲ ਕੇ ਦੇਣਾ ਵਾ। ਤੇ ਸਾਹਮਣੇ ਬਰਤਨ ਸਾਫ਼ ਕਰਨ ਵਾਸਤੇ ਬਣੇ ਹੋਏ ਜਲ ਕੁੰਡ ਤੇ ਬਹੁਤ ਵੱਡਾ ਹਾਲ ਆ ਲੰਗਰ ਹਾਲ, ਜਿੱਥੇ ਕੋਈ ਵੀ ਚਾਹੇ ਕੋਈ ਰਾਜਾ ਮਹਾਰਾਜਾ, ਇੱਥੇ ਸਭ ਸਭ ਨੂੰ ਇੱਕ ਪੰਗਤ ਸੰਗਤ ਦਾ ਜਿਹੜਾ ਦਰਜਾ ਦਿੱਤਾ, ਉਹ ਪ੍ਰਵਾਨ ਆ। ਇੱਥੇ ਤਕਰੀਬਨ ਹਿੰਦੂ ਤੇ ਮੁਸਲਿਮ ਕਮਿਊਨਿਟੀ ਬਹੁਤ ਜ਼ਿਆਦਾ ਆਉਂਦੀ ਆ। ਅੱਜ ਸੀ ਐਤਵਾਰ, ਸਕੂਲਾਂ ਦੇ ਟੂਰ ਆਏ ਹੋਏ ਸੀ ਬਈ ਨੇੜੇ ਸਕੂਲਾਂ ਦੇ ਟੂਰ ਇੱਥੇ ਦਰਬਾਰ ਸਾਹਿਬ ਆਉਂਦੇ ਹੀ ਆਉਂਦੇ ਆ। ਉਹ ਦੱਸਦੇ ਸੀ ਪ੍ਰਬੰਧਕ ਬਈ ਬਈ ਬਹੁਤ ਜ਼ਿਆਦਾ ਸਾਨੂੰ ਪ੍ਰਬੰਧ ਕਰਨਾ ਪੈਂਦਾ, ਪਰ ਇੱਥੇ ਕੋਈ ਤੋਟ ਵੀ ਨਹੀਂ, ਜੋ ਆਵੇ ਸੋ ਰਾਜੀ ਜਾਵੇ। ਤੇ ਬੱਚੇ ਛੋਟੇ, ਸਾਹਮਣੇ ਬਹੁਤ ਸੋਹਣੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਬਣਾਈ ਵੀ ਆ, ਜੋ ਸਾਨੂੰ ਸੇਧ ਦਿੰਦੀ ਹੈ ਵੀ ਪੂਰਾ ਤੋਲੋ ਤੇ ਜਿੰਨਾ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ। ਬਹੁਤ ਸੋਹਣੀਆਂ ਤਸਵੀਰਾਂ ਬਣਾਈਆਂ ਹੋਈਆਂ ਰੰਗਰੇਟੇ ਗੁਰੂ ਕੇ ਬੇਟੇ। ਤੇ ਸਾਹਮਣੇ ਪ੍ਰਬੰਧ ਬਹੁਤ ਜ਼ਿਆਦਾ ਵਧੀਆ ਵਾ। ਇੱਥੇ ਚੌਲ ਤੇ ਦਾਲ ਜ਼ਿਆਦਾ ਚੱਲਦੀ ਆ, ਪ੍ਰਸ਼ਾਦਾ ਚੱਲਦਾ, ਸਾਡੀਆਂ ਬੱਚੀਆਂ ਸੇਵਾ ਕਰਦੀਆਂ ਵਾ ਤੇ ਉਹ ਬੱਚੇ ਸਾਡੇ ਵਿਕਰਮ ਸਿੰਘ ਤੇ ਅਮਰਿੰਦਰ।
ਇਹ ਸ਼ਰਾਰਤੀ ਆ ਬੰਦੇ ਸਾਡੇ ਥੋੜ੍ਹਾ ਜਿਹੇ। ਚਲੋ ਪਰਮਾਤਮਾ ਨੇ ਜੋ ਸਾਨੂੰ ਸਿਹਤ ਦਿੱਤੀ ਆ। ਤੇ ਸਾਡੇ ਬੱਚੇ ਗੁਰਤੇਜ ਸਿੰਘ ਹੋਣੀ ਸੀਗੇ। ਇਹ ਬੰਦਾ ਵੀ ਬਹੁਤ ਸ਼ਰਾਰਤੀ ਆ, ਪਰ ਸ਼ਰਾਰਤਾਂ ਦੇ ਨਾਲ ਸੇਵਾ ਵੀ ਨਾਲ ਬਹੁਤ ਜ਼ਰੂਰੀ ਆ। ਤੇ ਸਾਹਮਣੇ ਦਰਸ਼ਨ ਡਿਉਢੀ। ਤੇ ਹੁਣ ਤੁਹਾਨੂੰ ਮੇਨ ਚੀਜ਼ ਦਿਖਾਉਣ ਚੱਲਿਆ ਵਾਂ, ਜਿਹੜੀ ਮਤਲਬ ਉਸ ਸਮੇਂ ਅਕਾਲ ਪੁਰਖ ਗੁਰੂ ਨਾਨਕ ਦੇਵ ਜੀ ਨੇ ਇੱਥੇ ਜੋ ਇੱਥੋਂ ਦੇ ਭੋਲੇ ਭਾਲੇ ਲੋਕ ਜਿਨ੍ਹਾਂ ਨੂੰ ਪਾਣੀ ਦੀ ਬੜੀ ਜ਼ਿਆਦਾ ਪ੍ਰੋਬਲਮ ਸੀਗੀ, ਉਹ ਜਲ ਕੁੰਡ ਤੁਹਾਨੂੰ ਮੈਂ ਦਿਖਾਉਣਾ ਵਾ। ਬਿਲਕੁਲ ਸਾਹਮਣੇ ਜਲ ਕੁੰਡ ਦੇ ਵਿੱਚ ਆਪਾਂ ਚੱਲਦੇ ਹਾਂ। ਇੱਥੇ ਜਿੰਨੀ ਵੀ ਕਮਿਊਨਿਟੀ ਆਉਂਦੀ ਆ, ਸਾਰੀ ਹਿੰਦੂ ਮੁਸਲਮ ਸਭ ਵਾਸਤੇ ਇੱਕ ਰਸਤਾ ਹੀ ਆ, ਕੋਈ ਵੀ ਕਿਸੇ ਨਾਲ ਕੋਈ ਦੁਬਿਧਾ ਨਹੀਂ, ਕੋਈ ਦਵੈਸ਼ ਨਹੀਂ ਗੀ। ਤੇ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਜਲ ਕੁੰਡ ਦੇ ਦਰਸ਼ਨ ਕਰਾਉਣੇ ਆ, ਜੋ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ ਮਹਾਰਾਜ ਨੇ ਪ੍ਰਗਟ ਕੀਤਾ। ਵੈਸੇ ਤਾਂ ਕੁਦਰਤ ਦੇ ਕਰਿਸ਼ਮੇ ਆ, ਉਹ ਵੀ ਇੱਕ ਕੁਦਰਤ ਤੋਂ ਪਾਸੇ ਨਹੀਂ ਸੀ। ਉਹਨਾਂ ਨੂੰ ਬਹੁਤ ਜ਼ਿਆਦਾ ਨੌਲੇਜ ਸੀ, ਉਹਨਾਂ ਨੂੰ ਪਤਾ ਸੀ ਵੀ ਇੱਥੋਂ ਇਸ ਜਗ੍ਹਾ ਤੋਂ ਜਲ ਮਿਲ ਸਕਦਾ ਵਾ। ਤੇ ਕਈ ਵਾਰ ਕਿਸੇ ਦੇ ਦੇਖਣ ਦੀ ਅੱਖ ਨਹੀਂ ਸੀ, ਉਹਨਾਂ ਨੂੰ ਇਸ ਚੀਜ਼ ਬਾਰੇ ਨੌਲੇਜ ਸੀ। ਤੇ ਅਕਾਲ ਪੁਰਖ ਨੇ ਆਪ ਪੈਰ ਰੱਖ ਕੇ ਉੱਥੇ ਮਤਲਬ ਅੰਮ੍ਰਿਤ ਕੁੰਡ ਸਥਾਪਿਤ ਕੀਤਾ, ਜਿੱਥੇ ਬਾਬਾ ਪੈਰ ਧਰੇ ਪੂਜਨ ਆਸਣ ਥਾਪਣ ਸੋਆ। ਬਿਲਕੁਲ ਥੱਲੇ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਤੇ ਪੌੜੀਆਂ ਬਣੀਆਂ ਹੋਈਆਂ, ਬਹੁਤ ਸੋਹਣਾ ਮਤਲਬ ਉੱਪਰੋਂ ਉੱਪਰਲੇ ਪਾਸਿਓਂ ਵੀ ਉਹਨਾਂ ਨੇ ਕਵਰ ਕੀਤਾ ਹੋਇਆ ਵਾ ਕਿ ਬਾਰਿਸ਼ ਦਾ ਪਾਣੀ ਉਸ ਕੁੰਡ ਦੇ ਵਿੱਚ ਨਾ ਪਵੇ, ਕਿਉਂਕਿ ਬਹੁਤ ਹੀ ਸਾਫ਼ ਫਿਲਟਰ ਵਾਲਾ ਪਾਣੀ, ਜਿਵੇਂ ਇਸ ਤਰ੍ਹਾਂ ਇੰਨਾ ਸਾਫ਼ ਪਾਣੀ ਆਉਂਦਾ ਵਾ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ। ਇਹ ਸਾਹਮਣੇ ਜਲ ਕੁੰਡ ਬਣਿਆ ਹੋਇਆ ਵਾ। ਜਲ ਕੁੰਡ ਦੇ ਵਿੱਚ ਅੰਦਰਲੇ ਪਾਸਿਓਂ ਜਲ ਆਉਂਦਾ ਵਾ ਤੇ ਉਹ ਜਲ ਆ ਜਿਹੜਾ ਅੱਜ ਤੁਹਾਨੂੰ ਦਿਖਾਈਏ। ਸਾਹਮਣੇ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਉਦਾਸੀ ਮੌਕੇ ਦੀ, ਤੇ ਫਰਿਆਦ ਕੀਤੀ ਮਹਾਰਾਜ ਨੂੰ ਵੀ ਜਲ, ਮਹਾਰਾਜ ਨੇ ਪੈਰ ਦਾ ਪੰਜਾ ਲਾਇਆ। ਕਰਿਸ਼ਮਾ ਤਾਂ ਨਹੀਂ ਕਹਿ ਸਕਦੇ, ਇਹ ਕੁਦਰਤ ਦੀ ਦੇਣ ਸੀ ਵੀ ਚਸ਼ਮਾ ਉੱਥੋਂ ਵਹਿ ਤੁਰਿਆ ਤੇ ਮਿੱਠਾ ਪਾਣੀ ਜੋ ਅੱਜ ਵੀ ਮਿੱਠਾ ਸਾਰੇ ਪਿੰਡ ਨੂੰ, ਸਾਰੇ ਸ਼ਹਿਰ ਨੂੰ ਸਪਲਾਈ ਹੁੰਦੀ ਹੈ ਇੱਥੋਂ। ਵੈਸੇ ਹੁਣ ਤਾਂ ਮੰਨ ਲਓ ਵੀ ਉੱਥੇ ਸਬਮਰਸੀਬਲ ਪੰਪ ਵੀ ਲੱਗ ਗਏ ਆ, ਅਸੀਂ ਦੇਖਿਆ ਬਾਹਰ ਲੱਗੇ ਹੋਏ। ਤੇ ਉਹ ਸਾਹਮਣੇ ਕੁੰਡ ਬਣਿਆ ਹੋਇਆ ਵਾ। ਇਸ ਤਰ੍ਹਾਂ ਲੱਗਦਾ ਵੀ ਪਾਣੀ ਥੋੜ੍ਹਾ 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 ਕਰਕੇ ਨਿਕਲ ਰਿਹਾ ਵਾ। ਤੇ ਬਿਲਕੁਲ ਸਾਹਮਣੇ ਗੁਫਾ ਦੀ ਤਰ੍ਹਾਂ ਬਣਿਆ ਹੋਇਆ, ਗੁਫਾ ਦੀ ਤਰ੍ਹਾਂ ਬਣਿਆ ਹੋਇਆ ਵਾ। ਤੇ ਸਾਹਮਣੇ ਬਾਹਰ ਨਿਕਲ ਨਿਕਲਦੇ ਆ ਡਿਊਟੀ ਵਾਲੇ ਸੇਵਾਦਾਰ ਆ। ਤੇ ਇੱਥੇ ਬਾਹਰ ਆ ਕੇ ਇੱਥੋਂ ਲੋਕ ਜਲ ਛਕਦੇ ਆ, ਜਲ ਛਕ ਕੇ ਅਕਾਲ ਪੁਰਖ ਨੂੰ ਯਾਦ ਕਰਦੇ ਆ। ਇੱਥੋਂ ਬਾਹਰੋਂ ਸਾਈਡ ਤੇ ਪਾਣੀ ਜਲ ਛਕਿਆ, ਚਲੋ ਮਨ ਮਨ ਨੂੰ ਸੰਤੁਸ਼ਟੀ ਮਿਲੀ ਵੀ ਅਸੀਂ ਉਸ ਥਾਂ ਤੇ ਦਰਸ਼ਨ ਕੀਤੇ ਜਿੱਥੇ ਗੁਰੂ ਨਾਨਕ ਦੇਵ ਜੀ ਪਹੁੰਚੇ, ਅਸੀਂ ਵੀ ਸਾਨੂੰ ਵੀ ਪਹੁੰਚਣ ਦਾ ਮੌਕਾ ਮਿਲਿਆ। ਪਰਮਾਤਮਾ ਹਰੇਕ ਬੰਦੇ ਨੂੰ ਇਸ ਜਗ੍ਹਾ ਦੇ ਦਰਸ਼ਨ ਕਰਵਾਏ ਤੇ ਮਨ ਨੂੰ ਸ਼ਾਂਤੀ ਮਿਲਦੀ ਆ, ਬਹੁਤ ਹੀ ਜ਼ਿਆਦਾ ਸਕੂਨ ਵਾਲੀ ਜਗ੍ਹਾ ਵਾ। ਤੇ ਤਕਰੀਬਨ ਅਸੀਂ ਪੰਦਰਾਂ ਦਿਨ ਦਾ ਇੱਥੇ ਟੂਰ ਸੀ ਸਾਡਾ। ਆਂਧਰਾ, ਮਹਾਰਾਸ਼ਟਰ, ਬਿਦਰ ਤੇ ਗੁੰਟੂਰ, ਚਾਰ ਚੁਫੇਰੇ ਅਸੀਂ ਘੁੰਮੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡਾ YouTube channel ਆ ਤੇ ਅਸੀਂ ਹੁਣੇ ਸਟਾਰਟ ਕੀਤਾ ਤਕਰੀਬਨ, ਨਾਲੇ ਤਾਂ ਉਹਨੂੰ ਸਬਸਕ੍ਰਾਈਬ ਕਰ ਲਿਓ ਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਲਾਇਕ ਤੇ ਸ਼ੇਅਰ ਕਰ ਦਿਓ। ਧੰਨਵਾਦ।